ਇਹ ਨਾ ਹੋਏ ਵੀ ਜਿੰਨਾ ਚਿਰ ਉੱਥੇ ਮੀਡੀਆ ਦੇ ਕੈਮਰੇ ਘੁੰਮਦੇ ਆ, ਆਪਾਂ ਸਿਰਫ ਓਨਾ ਚਿਰ ਹੀ ਸੇਵਾ ਕਰੀਏ। ਅਸਲ ਦੇ ਵਿੱਚ ਸੇਵਾ ਇਸ ਤੋਂ ਬਾਅਦ ਸ਼ੁਰੂ ਹੋਣੀ ਹੈ। ਦੇਖੋ, ਪਾਣੀ ਉੱਥੇ ਰਹਿਣਾ ਹੈ, ਤਿੰਨ ਚਾਰ ਦਿਨ ਰਹੂਗਾ, ਪੰਜ ਦਿਨ, ਦਸ ਦਿਨ, ਹੱਦ ਵੀਹ ਦਿਨ ਰਹੂਗਾ। ਵੀਹਾਂ ਦਿਨਾਂ ਬਾਅਦ ਪਾਣੀ ਨੇ ਉਤਰ ਜਾਣਾ ਹੈ। ਫਿਰ ਉਸ ਤੋਂ ਬਾਅਦ ਉੱਥੇ ਬਿਮਾਰੀ ਫੈਲਣ ਦਾ ਖਤਰਾ ਵੀ ਹੋਊਗਾ। ਉਹ ਪਾਣੀ ਦੀ ਗਾਰ ਹੋਊਗੀ, ਰੇਤਾ ਜੰਮਿਆ ਹੋਊਗਾ, ਖੇਤਾਂ ਦੇ ਵਿੱਚ ਸਾਰਾ ਕੁਝ ਨਾਸ਼ ਹੋ ਚੁੱਕਿਆ ਹੋਏਗਾ, ਲੋਕਾਂ ਦੇ ਘਰਾਂ ਦੇ ਵਿੱਚੋਂ ਮਾਲ ਡੰਗਰ ਸਾਰਾ ਕੁਝ ਖਤਮ ਹੋ ਚੁੱਕਿਆ ਹੋਏਗਾ, ਉਹਨਾਂ ਦੇ ਭੜੋਲਿਆਂ ਦੇ ਵਿੱਚੋਂ ਦਾਣੇ ਜਿਹੜੇ ਆ ਉਹ ਪੁੰਗਰ ਚੁੱਕੇ ਹੋਣਗੇ, ਕੁਝ ਵੀ ਨਹੀਂ ਹੋਊਗਾ। ਅਸਲ ਮੌਕਾ ਉਦੋਂ ਹੋਊਗਾ ਸੇਵਾ ਦਾ। ਕਿਤੇ ਇਹ ਨਾ ਹੋਏ ਵੀ ਉੱਥੋਂ ਕੈਮਰੇ ਵਾਪਸ ਆ ਜਾਣ, ਮੀਡੀਆ ਵਾਲੇ ਵਾਪਸ ਆ ਜਾਣ ਤੇ ਤੁਸੀਂ ਵੀ ਸਾਰੇ ਪੰਜਾਬੀਓ ਵਾਪਸ ਨਾ ਆ ਜਿਓ। ਮੇਰੀ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਆ ਕਿ ਉਹਨੂੰ ਲਗਾਤਾਰ ਕਵਰ ਕਰਿਓ ਤੇ ਪੰਜਾਬੀਓ ਤੁਸੀਂ ਵੀ ਦੋ ਤਿੰਨ ਮਹੀਨੇ ਉੱਥੇ ਆਪਾਂ ਨੂੰ ਗਰਾਊਂਡ ਲੈਵਲ ਤੇ ਕੰਮ ਕਰਨ ਦੀ ਲੋੜ ਹੈ। ਜ਼ਮੀਨੀ ਪੱਧਰ ਤੇ ਵਿਚਰ ਕੇ ਉਹਨਾਂ ਭਰਾਵਾਂ ਦੇ ਨਾਲ, ਭਾਊਆਂ ਦੇ ਨਾਲ ਖੜ ਕੇ ਆਪਾਂ ਉਹਨਾਂ ਨੂੰ ਦੁਬਾਰਾ ਮੁੜ ਵਸੇਬੇ ਵੱਲ ਲੈ ਕੇ ਜਾਣਾ ਹੈ।